ਉੱਦਾਂ ਕਿਤੇ ਮਾੜੀ ਜਿਹੀ ਅੱਗ ਲਾ ਦੋ ਤਾਂ 10 ਮਿੰਟ ਤੋਂ ਪਹਿਲਾਂ ਪੁਲਿਸ ਪਹੁੰਚ ਜਾਂਦੀ ਹੈ ਜੀ। ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ ਜੀ, ਪੁਲਿਸ ਕਿੱਥੇ ਸੁੱਤੀ ਰਹਿ ਜਾਂਦੀ ਹੈ ਜੀ? ਕਿਉਂ ਨਹੀਂ ਬੰਦੇ ਆਇਡੈਂਟੀਫਾਈ ਕਰ ਸਕਦੇ ਇਹ ਪੁਲਿਸ ਵਾਲੇ? ਪਹਿਲਾਂ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਹੱਥ ਜੋੜ ਜੋੜ ਆਉਂਦੇ ਨੇ ਜੀ, ਹੁਣ ਮੰਤਰੀ ਸਾਹਿਬ ਦੀ ਕੋਠੀ ਦੇ ਅੱਗੋਂ ਵੀ ਨਹੀਂ ਲੰਘ ਸਕਦੀ ਜੀ ਜਨਤਾ, ਇੰਨਾ ਇਹਨਾਂ ਨੇ ਉਹ ਕਰ ਛੱਡਿਆ ਜੀ। ਪ੍ਰਵਾਸੀਆਂ ਨੂੰ ਪੰਜਾਬ 'ਚ ਵਸਾਇਆ ਜਾ ਰਿਹਾ ਜੀ, ਇਹ ਸਾਰਾ ਅਸਰ ਸਰਕਾਰ ਦੀ ਪੂਰੀ ਸ਼ਹਿ ਤੇ ਆ ਰਹੇ ਨੇ ਜੀ ਪ੍ਰਵਾਸੀ। ਇਹ RSS, ਇਹ BJP ਜੀ, ਇਹ ਇੱਕ ਨੇ ਵੀਰੇ, ਉਹ ਦੰਗਾ ਕਰਵਾਉਣ ਨੂੰ ਫਿਰਦੇ ਨੇ। ਸਰਦਾਰਾਂ ਨੇ ਅੱਜ ਤੱਕ ਕਿਸੇ ਦੇ ਧਰਮ ਨੂੰ ਟਾਰਗੇਟ ਨਹੀਂ ਕਰਿਆ, ਨਾ ਮੰਦਰ ਨਾ ਮਸਜਿਦ, ਅੱਜ ਤੱਕ ਕਦੇ ਕਿਸੇ ਸਰਦਾਰ ਨੇ ਹਮਲਾ ਨਹੀਂ ਜੀ ਕਰਿਆ। ਇਹਨਾਂ ਨੇ ਸਰਦਾਰ ਕੌਮ ਨੂੰ ਬਦਨਾਮ ਕਰ ਛੱਡਿਆ ਜੀ। ਗੁਰੂ ਸਾਹਿਬ ਮਹਾਰਾਜ ਭਲਾ ਕਰਨ ਜੀ, ਇਹ ਸਾਡੀਆਂ ਆਪਦੀਆਂ ਗਲਤੀਆਂ ਨੇ ਜੀ। ਅਸੀਂ ਕਿਸੇ ਵੀ ਸਟੇਟ ਦੇ ਵਿੱਚ ਨਾ ਕਮਰਾ ਕਿਰਾਏ ਤੇ ਲੈ ਸਕਦੇ ਹਾਂ ਜੀ। ਮੈਂ ਡਰਾਈਵਰ ਬੰਦਾ ਜੀ, ਅਸੀਂ ਹਰ ਸਟੇਟ 'ਚ ਜਾਂਦੇ ਹਾਂ, ਜੇ ਕਿਤੇ ਗਲਤੀ ਇਹਨਾਂ ਦੀ ਹੋਊਗੀ ਤਾਂ ਸਾਨੂੰ ਇਹ ਟੁੱਟ ਕੇ ਸਾਰਾ ਭਈਆਂ ਦਾ ਲਾਣਾ ਸਾਡੇ ਗਲ ਪੈ ਜਾਏਗਾ ਜੀ।
ਅੱਛਾ ਜੀ।
ਔਰ ਇੱਥੇ ਪੰਜਾਬ ਦੇ ਵਿੱਚ ਜੇ 10 ਬੰਦੇ ਭਈਆਂ ਨੂੰ ਕੋਈ ਕੁੱਟਣ ਲੱਗ ਜੂਗਾ ਤਾਂ ਪੰਜਾਬੀ ਹੀ ਪੰਜਾਬੀ ਦੇ ਗਲ ਪੈ ਜਾਏਗਾ ਜੀ। ਨਹੀਂ ਅੱਜ ਤੋਂ 10 ਮਹੀਨੇ ਨੂੰ, ਮਹੀਨੇ ਨੂੰ 2025 ਚ ਹੋ ਜਾਵੇ ਜੀ। ਇਹਨਾਂ ਸਰਕਾਰ ਦੀ ਮਨਸ਼ਾ ਸਿਰਫ ਦੰਗਾ ਕਰਵਾਉਣਾ ਹੈ, ਉਹ ਇਹਨਾਂ ਨੇ ਕਰਵਾ ਕੇ ਹੀ ਰਹਿਣਾ ਹੈ ਜੀ।
ਪੰਜਾਬੀ ਇਕੱਠੇ ਕਿਉਂ ਨਹੀਂ ਹੁੰਦੇ ਬਾਈ?
ਪੰਜਾਬੀ ਇਕੱਠੇ ਕਿਉਂਕਿ ਪੰਜਾਬੀਆਂ ਨੂੰ ਪਹਿਲਾਂ ਤਾਂ ਸਭ ਤੋਂ ਜੀ ਇਹਨਾਂ ਨੇ ਜਾਤਾਂ 'ਚ ਵੰਡਤਾ ਸਾਨੂੰ, ਉਸ ਤੋਂ ਬਾਅਦ ਇਹਨਾਂ ਨੇ ਸਾਡਾ ਘਾਣ ਕਰਿਆ ਜੀ ਆ ਨਸ਼ਾ ਵਾੜ ਕੇ ਜੀ ਪੰਜਾਬ ਦੇ ਵਿੱਚ। ਡੇਰਾਵਾਦ ਸਭ ਤੋਂ ਵੱਡੀ ਦੇਣ ਇਹਨਾਂ ਸਰਕਾਰ ਦੇ ਨੁਮਾਇੰਦਿਆਂ ਦੀ ਹੈ ਜੀ। ਕੋਈ ਨਿਰੰਕਾਰੀਆ ਬਣ ਗਿਆ, ਕੋਈ ਬਿਆਸ ਵਾਲਾ ਬਣ ਗਿਆ, ਕੋਈ ਸਰਸੇ ਵਾਲਾ ਬਣ ਗਿਆ ਜੀ, ਕੋਈ ਕੋਈ ਬਣਾਤਾ। ਆਪਣਾ ਪੰਜਾਬ ਇਹ ਕ੍ਰਿਸਚਨ ਬਣਾ ਦੇਣ ਲੱਗੇ ਨੇ ਜੀ। ਕ੍ਰਿਸਚਨ ਦਾ ਇਤਿਹਾਸ ਦੱਸ ਦਿਓ ਜੀ ਪੰਜਾਬ ਦੀ ਧਰਤੀ ਤੇ ਕੀ ਹੈ ਜੀ। SGPC ਸਾਡੀ ਮੇਨ ਸੰਸਥਾ ਸੀ ਜੀ, ਸਿੱਖਾਂ ਦੀ SGPC ਜਿਹੜੀ ਸੀ ਜੀ, ਉਹ ਸਾਡਾ ਹਾਈ ਕੋਰਟ ਸੁਪਰੀਮ ਕੋਰਟ ਉਹ ਸੀ ਜੀ, ਅਸੀਂ ਉੱਥੇ ਜਾਣਾ ਸੀ। ਇਹਨਾਂ ਨੇ ਸਾਡੀ SGPC ਦੇ ਵਿੱਚ ਵੀ ਆਪਦੇ ਬੰਦੇ ਬਿਠਾਏ ਹੋਏ ਨੇ ਜੀ। ਸਾਡੇ ਜਥੇਦਾਰ ਨੇ ਜੀ, ਉਹ ਸਿਰਫ ਅੱਜ ਕਹਿ ਦਈਏ ਵੀ ਇਹ ਤਨਖਾਹੀ ਸਿੰਘ ਰਹਿ ਗਏ ਜੀ, ਅਸਲ ਸਿੰਘ ਗੁਰੂ ਸਾਹਿਬ ਨੂੰ ਮੰਨਣ ਵਾਲਾ ਕੋਈ ਨਹੀਂ ਜੀ। ਗੁਰੂ ਸਾਹਿਬ ਨੂੰ ਸਾਰੇ ਮੰਨਦੇ ਨੇ ਪਰ ਗੁਰੂ ਸਾਹਿਬ ਦੀ ਕੋਈ ਨਹੀਂ ਜੀ ਮੰਨਦਾ, ਇਹ ਗੱਲ ਪੱਕੀ ਹੈ ਜੀ। ਬਾਣੀ ਤੇ ਬਾਣੇ ਤੋਂ ਦੂਰ ਕਰਿਆ ਗਿਆ ਜੀ ਸਾਡੇ ਬੱਚਿਆਂ ਨੂੰ। ਇਹਨਾਂ ਨੇ ਤਾਂ ਹੁੰਗਾਰਾ ਦਿੱਤਾ ਵੀ ਸਾਡੀ ਮਾਂ ਮਾਰਤੀ, ਅਸੀਂ ਸਿੱਖਾਂ ਦਾ ਉਹ ਖਤਮ ਕਰ ਦਾਂਗੇ, ਪਰ ਖੁਰਾ ਖੋਜ ਮਿਟਾ ਦਾਂਗੇ, ਪਰ ਸਾਡੀ ਕੌਮ ਦਾ ਖੁਰਾ ਖੋਜ ਮਿਟਾਉਣ ਵਾਲੀ ਤਾਂ ਦੁਨੀਆ ਤੇ ਅਬਦਾਲੀ ਤੋਂ ਰਹਿ ਕੇ ਔਰੰਗੇ ਵਰਗੇ ਆ ਗਏ ਜੀ, ਜਦ ਕਿ ਗੁਰੂ ਸਾਹਿਬ ਨੂੰ।
ਤੁਸੀਂ ਇੱਕ ਗੱਲ ਕਹੀ ਵੀ ਮੈਂ ਭਾਈ ਡਰਾਈਵਰੀ ਕਰਦਾ, ਪਰ ਮੈਂ ਤੁਹਾਡੀਆਂ ਗੱਲਾਂ ਤੋਂ ਪ੍ਰਭਾਵਿਤ ਬਹੁਤ ਹੋਇਆ ਜੀ।
ਜੀ ਭਾਜੀ।
ਕਿਹੜੇ ਸਮੇਂ ਦੇ ਵਿੱਚ ਤੁਸੀਂ ਇੰਨੀ ਨੌਲੇਜ ਇਕੱਠੀ ਕਰਦੇ ਹੋ?
ਭਾਜੀ ਮੈਂ ਇਹ ਗਿੱਦੜਾਂ ਦੇ ਗਲਾਂ 'ਚ ਨਹੀਂ ਜੱਚਦਾ ਜੀ। ਲੋਕਾਂ ਨੇ ਤਾਂ ਕਿਰਪਾਨ ਦਾ ਮਜ਼ਾਕ ਬਣਾਤਾ ਜੀ।
ਮਹਾਰਾਜ ਮਾਫ ਕਰਿਓ, ਗੁਰੂ ਸਾਹਿਬ ਕੇ ਮੂੰਹ ਚੋਂ ਇਹ ਸ਼ਬਦ ਕੱਢਣੇ ਪੈ ਰਹੇ ਨੇ ਜੀ। ਇਹ ਤਨਖਾਹੀ ਸਿੰਘ ਨੇ ਜੀ, ਪੈਸੇ ਦੇ ਪੁੱਤ ਨੇ ਜੀ, ਗੋਲਕਾਂ ਤੇ ਜਥੇਦਾਰ ਨੇ ਜੀ, ਉਹ ਕਾਬਜ ਹੀ ਗੋਲਕਾਂ ਕਰਕੇ ਨੇ। ਗੁਰੂ ਸਾਹਿਬ ਨੇ ਗੁਰਦੁਆਰਾ ਸਾਹਿਬ ਵਿੱਚ ਗੋਲਕ ਰੱਖੀ ਸੀ ਤਾਂ ਉਸ ਦਾ ਮਤਲਬ ਸੀ ਗੁਰੂ ਕੀ ਗੋਲਕ ਗਰੀਬ ਕਾ ਮੂੰਹ ਜੀ। ਮਹਾਰਾਜ ਨੇ ਇਹ ਨਹੀਂ ਸੀ ਕਿਹਾ ਵੀ ਤੁਸੀਂ ਆਪਣੀਆਂ ਚੌਧਰਾਂ ਘੋਟੋ ਜੀ। ਪਰ ਸਿੱਖੋ, ਇੱਕ ਗੱਲ ਯਾਦ ਰੱਖਿਓ, ਲੰਗਰ ਲਾਉਣ ਨਾਲ ਜਾਂ ਕਿ ਇਹ ਹੈਲਪਾਂ ਕਰਨ ਨਾਲ ਇੱਕ ਗੱਲ ਆਪਣਾ ਕਹਿੰਦੇ ਵੀ ਆਪਣੇ ਪਿਓ ਨੂੰ ਛੱਡ ਕੇ ਦੂਸਰੇ ਪਿਓ ਨੂੰ ਮੰਨਣਾ ਜੀ, ਇਹ ਕਿੱਧਰ ਦੀ ਸਿਆਣਪਤਾ ਹੈ ਜੀ? ਪੰਜਾਬ 'ਚ ਭਈਆ ਰਾਜ ਹੋ ਗਿਆ ਜੀ। ਪੰਜਾਬ ਦੇ ਵਿੱਚ ਪ੍ਰਸ਼ਾਸਨ ਸੁੱਤਾ ਪਿਆ ਜੀ। ਪ੍ਰਸ਼ਾਸਨ ਉੱਦਾਂ ਕਿਤੇ ਮਾੜੀ ਜਿਹੀ ਅੱਗ ਲਾ ਦੋ ਤਾਂ 10 ਮਿੰਟ ਤੋਂ ਪਹਿਲਾਂ ਪੁਲਿਸ ਪਹੁੰਚ ਜਾਂਦੀ ਹੈ ਜੀ। ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ ਜੀ, ਪੁਲਿਸ ਕਿੱਥੇ ਸੁੱਤੀ ਰਹਿ ਜਾਂਦੀ ਹੈ ਜੀ? ਕਿਉਂ ਨਹੀਂ ਬੰਦੇ ਆਇਡੈਂਟੀਫਾਈ ਕਰ ਸਕਦੇ ਇਹ ਪੁਲਿਸ ਵਾਲੇ? ਹੋਰ ਕੋਈ ਕੰਮ ਹੋ ਜਾਵੇ ਜੀ, ਪੁਲਿਸ ਜਦੇ ਪਹੁੰਚ ਜਾਂਦੀ ਹੈ ਜੀ। ਮੰਤਰੀ ਸਾਹਿਬ ਨੇ, ਸਾਡੇ ਮੰਤਰੀ ਸਾਹਿਬ ਨਾਲ ਗੱਲ ਪਹਿਲਾਂ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਹੱਥ ਜੋੜ ਜੋੜ ਆਉਂਦੇ ਨੇ ਜੀ। ਹੁਣ ਮੰਤਰੀ ਸਾਹਿਬ ਦੀ ਕੋਠੀ ਦੇ ਅੱਗੋਂ ਵੀ ਨਹੀਂ ਲੰਘ ਸਕਦੀ ਜੀ ਜਨਤਾ, ਇੰਨਾ ਇਹਨਾਂ ਨੇ ਉਹ ਕਰ ਛੱਡਿਆ ਜੀ। ਅਸੀਂ ਫਤਿਹਗੜ੍ਹ ਸਾਹਿਬ ਤੋਂ ਆਏ ਆ ਜੀ, ਇਹੀ ਇਹ ਵੀਰਾਂ ਦੇ, ਚਲੋ ਅਸੀਂ ਕਿੰਨੇ ਕੁ ਜੋਗੇ ਹਾਂ ਜੀ ਸਾਥ ਦੇਣ ਵਾਲੇ, ਪਰ ਇਹ ਜਿਹੜੀ ਪ੍ਰਵਾਸੀਆਂ ਨੂੰ ਪੰਜਾਬ 'ਚ ਵਸਾਇਆ ਜਾ ਰਿਹਾ ਜੀ, ਇਹ ਸਾਰਾ ਸਰਕਾਰ ਦੀ ਪੂਰੀ ਸ਼ਹਿ ਤੇ ਆ ਰਹੇ ਨੇ ਜੀ ਪ੍ਰਵਾਸੀ। ਇਹ RSS, ਇਹ BJP ਜੀ, ਇਹ ਇੱਕ ਨੇ ਵੀਰੇ, ਉਹ ਦੰਗਾ ਕਰਵਾਉਣ ਨੂੰ ਫਿਰਦੇ ਨੇ। ਕੈਨੇਡਾ ਦੇ ਵਿੱਚ ਹੋਇਆ ਆਪਸੀ ਝਗੜਾ ਇਹ ਤਾਂ ਉਸ ਨੂੰ ਮੰਦਰ ਦਾ ਰੂਪ ਦੇ ਦਿੱਤਾ ਜੀ। ਧਰਮ ਦੇ ਨਾਂ ਤੇ ਲੜਵਾ ਰਹੇ ਨੇ ਜੀ, ਹਿੰਦੂ ਸਿੱਖਾਂ 'ਚ ਪੁਆੜਾ ਪਾ ਰਹੇ ਨੇ ਜੀ। ਵਕਫ ਬੋਰਡ ਦਾ ਮੁਸਲਮਾਨਾਂ ਨਾਲ ਇਹਨਾਂ ਨੇ ਪੰਗਾ ਪਾਇਆ ਹੋਇਆ ਜੀ। ਮੁਸਲਮਾਨ ਇੱਕ ਘੱਟ ਜਾਤੀ ਨੇ ਜੀ, ਉਹ ਬੋਲ ਨਹੀਂ ਪਾ ਰਹੇ, ਪਰ ਪੰਜਾਬ 'ਚ ਮੁਸਲਮਾਨ ਆਪਣੇ ਆਪ ਨੂੰ ਸੁਰੱਖਿਅਤ ਮੰਨਦਾ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਇੱਥੇ ਪੰਜਾਬ 'ਚ ਸਰਦਾਰ ਨੇ ਜੀ। ਸਰਦਾਰਾਂ ਨੇ ਅੱਜ ਤੱਕ ਕਿਸੇ ਦੇ ਧਰਮ ਨੂੰ ਟਾਰਗੇਟ ਨਹੀਂ ਕਰਿਆ, ਨਾ ਮੰਦਰ ਨਾ ਮਸਜਿਦ, ਅੱਜ ਤੱਕ ਕਦੇ ਕਿਸੇ ਸਰਦਾਰ ਨੇ ਹਮਲਾ ਨਹੀਂ ਜੀ ਕਰਿਆ। ਇਹਨਾਂ ਨੇ ਸਰਦਾਰ ਕੌਮ ਨੂੰ ਬਦਨਾਮ ਕਰ ਛੱਡਿਆ ਜੀ। ਗੁਰੂ ਸਾਹਿਬ ਮਹਾਰਾਜ ਭਲਾ ਕਰਨ ਜੀ, ਇਹ ਸਾਡੀਆਂ ਆਪਦੀਆਂ ਗਲਤੀਆਂ ਨੇ ਜੀ। ਅਸੀਂ ਮੰਨਦੇ ਹਾਂ ਵੀ ਅਸੀਂ ਇਹਨਾਂ ਨੂੰ ਪਹਿਲਾਂ ਇੱਥੇ ਪੰਜਾਬ 'ਚ ਆਉਣ ਦਾ ਉਹ ਦੇ ਦਿੱਤਾ ਜੀ, ਔਰ ਹੁਣ ਇਹ ਸਾਡੇ ਸਿਰ ਤੇ ਚੜ੍ਹ ਚੁੱਕੇ ਨੇ ਜੀ। ਇਹਨਾਂ ਦੀਆਂ ਵੋਟਾਂ ਬਣ ਜਾਂਦੀਆਂ ਨੇ ਜੀ। ਅਸੀਂ ਕਿਸੇ ਵੀ ਸਟੇਟ ਦੇ ਵਿੱਚ ਨਾ ਕਮਰਾ ਕਿਰਾਏ ਤੇ ਲੈ ਸਕਦੇ ਹਾਂ ਜੀ। ਮੈਂ ਡਰਾਈਵਰ ਬੰਦਾ ਜੀ, ਅਸੀਂ ਹਰ ਸਟੇਟ 'ਚ ਜਾਂਦੇ ਹਾਂ, ਜੇ ਕਿਤੇ ਗਲਤੀ ਇਹਨਾਂ ਦੀ ਹੋਊਗੀ ਤਾਂ ਸਾਨੂੰ ਇਹ ਟੁੱਟ ਕੇ ਸਾਰਾ ਭਈਆਂ ਦਾ ਲਾਣਾ ਸਾਡੇ ਗਲ ਪੈ ਜਾਏਗਾ ਜੀ। ਔਰ ਇੱਥੇ ਪੰਜਾਬ ਦੇ ਵਿੱਚ ਜੇ 10 ਬੰਦੇ ਭਈਆਂ ਨੂੰ ਕੋਈ ਕੁੱਟਣ ਲੱਗ ਜੂਗਾ ਤਾਂ ਪੰਜਾਬੀ ਹੀ ਪੰਜਾਬੀ ਦੇ ਗਲ ਪੈ ਜਾਏਗਾ ਜੀ। ਕਹਿਣ ਦਾ ਭਾਵ ਵੀ ਇਹਨਾਂ ਨੇ ਭਰਾ ਮਾਰੂ ਜੰਗ ਦੇ ਪੂਰੇ ਪਲਾਨ ਤਿਆਰ ਕਰੇ ਹੋਏ ਨੇ ਜੀ। ਅੱਜ ਨਹੀਂ, ਅੱਜ ਤੋਂ 10 ਮਹੀਨੇ ਨੂੰ 2025 ਚ ਹੋ ਜਾਵੇ ਜੀ, ਇਹਨਾਂ ਸਰਕਾਰ ਦੀ ਮਨਸ਼ਾ ਸਿਰਫ ਦੰਗਾ ਕਰਵਾਉਣਾ ਹੈ, ਉਹ ਇਹਨਾਂ ਨੇ ਕਰਵਾ ਕੇ ਹੀ ਰਹਿਣਾ ਹੈ ਜੀ।
ਪੰਜਾਬੀ ਇਕੱਠੇ ਕਿਉਂ ਨਹੀਂ ਹੁੰਦੇ ਬਾਈ?
ਪੰਜਾਬੀ ਇਕੱਠੇ ਕਿਉਂਕਿ ਪੰਜਾਬੀਆਂ ਨੂੰ ਪਹਿਲਾਂ ਤਾਂ ਸਭ ਤੋਂ ਜੀ ਇਹਨਾਂ ਨੇ ਜਾਤਾਂ 'ਚ ਵੰਡਤਾ ਸਾਨੂੰ, ਉਸ ਤੋਂ ਬਾਅਦ ਇਹਨਾਂ ਨੇ ਸਾਡਾ ਘਾਣ ਕਰਿਆ ਜੀ ਆ ਨਸ਼ਾ ਵਾੜ ਕੇ ਜੀ ਪੰਜਾਬ ਦੇ ਵਿੱਚ, ਕਿਸੇ ਨੂੰ ਐਸਸੀ ਬਣਾਤਾ, ਕਿਸੇ ਨੂੰ ਬੀਸੀ ਬਣਾਤਾ ਜੀ। ਡੇਰਾਵਾਦ ਸਭ ਤੋਂ ਵੱਡੀ ਦੇਣ ਇਹਨਾਂ ਸਰਕਾਰ ਦੇ ਨੁਮਾਇੰਦਿਆਂ ਦੀ ਹੈ ਜੀ। ਕੋਈ ਨਿਰੰਕਾਰੀਆ ਬਣ ਗਿਆ, ਕੋਈ ਬਿਆਸ ਵਾਲਾ ਬਣ ਗਿਆ, ਕੋਈ ਸਰਸੇ ਵਾਲਾ ਬਣ ਗਿਆ ਜੀ, ਕੋਈ ਕੋਈ ਬਣਾਤਾ। ਜਿਸ ਅਕਾਲ ਪੁਰਖ ਨੇ ਆਪਦੇ ਬੱਚੇ ਵਾਰ ਕੇ ਇਹਨਾਂ ਨੂੰ ਅਸੀਂ ਨਹੀਂ ਇਹ ਕਹਿੰਦੇ ਵੀ ਸਾਡੇ ਗੁਰੂ ਸਾਹਿਬ, ਸਾਡੀ ਕੀ ਔਕਾਤ ਹੈ ਵੀ ਅਸੀਂ ਜਾਤ ਪਾਤ ਨੂੰ ਅਹਿਮੀਅਤ ਦੇਵਾਂਗੇ ਜੀ। ਸਾਡੇ ਗੁਰੂ ਸਾਹਿਬ ਨੇ ਅੱਜ ਤੱਕ ਜਾਤ ਪਾਤ ਨੂੰ ਅਹਿਮੀਅਤ ਨਹੀਂ ਸੀ ਦਿੱਤੀ ਜੀ। ਇਹਨਾਂ ਲੋਕਾਂ ਨੇ ਇਹ ਨਿਰੰਕਾਰੀ ਬਿਆਸ ਵਾਲੇ ਹਰ ਡੇਰਾਵਾਦ ਖੜਾ ਕਰਿਆ ਜੀ। ਇਹ ਸਰਕਾਰਾਂ ਦੀ ਮਨਸ਼ਾ ਦੇ ਨਾਲ ਡੇਰਾਵਾਦ ਸਿਰਫ ਵੋਟ ਬੈਂਕ ਬਣਾਇਆ ਗਿਆ ਜੀ। ਅੱਜ ਜੇ ਹੁਣ ਅੱਧੀ ਵੋਟ ਨਿਰੰਕਾਰੀਆਂ ਦੀ, ਅੱਧੀ ਬਿਆਸ ਵਾਲਿਆਂ ਦੀ ਹੈ, ਉਹ ਕਹਿ ਦਿੰਦੇ ਨੇ ਤੁਸੀਂ ਨਹੀਂ ਬੋਲਣਾ, ਸਾਨੂੰ ਮਾਰਿਆ ਹੀ ਇਦਾਂ ਜਾਣਾ ਹੈ ਜੀ। ਕਿਉਂਕਿ ਜੇ ਮੰਨ ਲਓ ਚਾਰ ਬੰਦੇ ਇਕੱਠੇ ਹੋ ਕੇ ਜਾਣਗੇ, ਉਹ ਕਹਿਣਗੇ ਨਹੀਂ ਤੁਹਾਡਾ ਕੋਈ ਲੈਣਾ ਦੇਣਾ ਨਹੀਂ ਜੀ। ਅੱਧਾ ਪੰਜਾਬ ਇਹ ਕ੍ਰਿਸਚਨ ਬਣਾ ਦੇਣ ਲੱਗੇ ਨੇ ਜੀ। ਕ੍ਰਿਸਚਨ ਦਾ ਇਤਿਹਾਸ ਦੱਸ ਦਿਓ ਜੀ ਪੰਜਾਬ ਦੀ ਧਰਤੀ ਤੇ ਕੀ ਹੈ ਅੱਜ ਤੱਕ। ਕੀ ਅਸੀਂ ਜੀਸਸ ਮਹਾਰਾਜ ਨੂੰ ਕਦੇ ਮਾੜਾ ਨਹੀਂ ਕਹਿੰਦੇ ਜੀ, ਕਿਉਂਕਿ ਅਸੀਂ ਹਰ ਧਰਮਾਂ ਦਾ ਸਤਿਕਾਰ ਕਰਦੇ ਹਾਂ। ਸਾਂਝੀਵਾਲਤਾ ਦਾ ਪ੍ਰਤੀਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੱਜ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ, ਪ੍ਰਕਾਸ਼ ਦਿਹਾੜਾ ਮਹਾਰਾਜ ਦਾ ਹੈ ਜੀ। ਅੱਜ ਦੇ ਦਿਨ ਦੇ ਵਿੱਚ ਵੇਖੋ ਜੀ, ਜਿਸ ਮਾਂ ਦਾ ਪੁੱਤ ਚਲਿਆ ਗਿਆ, ਉਸ ਮਾਂ ਨੂੰ ਪੁੱਛ ਕੇ ਵੇਖੋ ਜਾਂ ਉਸ ਦੇ ਪਿਓ ਨੂੰ ਪੁੱਛ ਕੇ ਵੇਖੋ, ਉਹਨਾਂ ਦੇ ਦਿਲ ਤੇ ਕੀ ਬੀਤਦੀ ਹੈ ਜੀ। ਫਿਰ ਇਸ ਪਿੰਡ ਦੇ ਪੰਚਾਇਤ ਮੈਂਬਰ, ਅੱਜ ਸਾਨੂੰ ਉੱਥੇ ਮੁੰਡੇ ਦੱਸ ਰਹੇ ਸੀ ਵੀ ਸਾਡੇ ਪਿੰਡ ਦਾ ਕੋਈ ਸਰਪੰਚ ਜਾਂ ਕੋਈ ਪੰਚ ਨਹੀਂ ਹਜੇ ਤੱਕ ਪਹੁੰਚਿਆ ਇੱਥੇ। ਕਿਉਂ ਨਹੀਂ ਪਹੁੰਚਿਆ ਜੀ? ਕਿਉਂਕਿ ਸਿਰਫ ਵੋਟ ਰਾਜਨੀਤੀ ਹੈ ਜੀ ਇਹਦੇ ਵਿੱਚ। ਜੇ ਕਿਤੇ ਉਹ ਆ ਕੇ ਹੁੰਬੜਾ, ਅਸੀਂ ਫਤਿਹਗੜ੍ਹ ਸਾਹਿਬ ਤੋਂ ਦੋ ਜਾਣੇ ਆਏ ਹਾਂ ਜੀ, ਕੱਲ ਨੂੰ ਮਹਾਰਾਜ ਕਿਰਪਾ ਕਰੇ ਜੀ ਅਸੀਂ ਟਰਾਲੀ ਲੈ ਕੇ ਵੀ ਆਵਾਂਗੇ ਜੀ, ਅਸੀਂ ਹਰ ਜਗ੍ਹਾ ਪਹੁੰਚਾਂਗੇ ਜੀ। ਪਰ ਗੱਲ ਇਹ ਆ ਵੀ ਪੰਜਾਬ ਇਕੱਠਾ ਨਹੀਂ ਜੀ ਇਹਨਾਂ ਨੇ ਹੋਣ ਦੇਣਾ। ਇਹਨਾਂ ਨੇ ਅਲੱਗ-ਅਲੱਗ ਕਰਕੇ ਆਪਸ 'ਚ ਲੜਵਾ ਕੇ ਮਰਵਾਣਾ ਹੈ ਜੀ, ਅੱਜ ਨਹੀਂ ਕੱਲ।
ਜੇ ਇਹ ਕਾਮਯਾਬ ਹੋ ਜਾਂਦੇ ਲੜਾਉਣ ਦੇ ਵਿੱਚ, ਫਿਰ ਇਹ ਮੰਨੀਏ ਵੀ ਲੋਕ ਸੂਝਵਾਨ ਨਹੀਂ ਹੈਗੇ ਬਾਈ ਜੀ? ਜੇ ਕੋਈ ਅੱਜ ਲੀਡਰ ਮੁੱਦੇ ਦੀ ਗੱਲ ਕਰਦਾ, ਉੱਥੇ ਨਹੀਂ ਪਹੁੰਚਣਗੇ। ਜੇ ਅੱਜ ਕਿਸੇ ਨੇ ਕਿਸੇ ਦੀ ਘਰ ਵਾਲੀ ਨੂੰ ਕੁਝ ਕਹਿ ਦਿੱਤਾ, ਫਿਰ ਜਕਾਰੇ ਛੱਡ ਦਿੰਦੇ ਆ ਜੀ।
ਜੀ ਬਿਲਕੁਲ, ਬਿਲਕੁਲ ਜੀ, ਬਿਲਕੁਲ। ਗੁਰੂ ਸਾਹਿਬ ਸਭ ਤੋਂ ਪਹਿਲਾਂ ਸਾਡੇ ਇਸ ਚੀਜ਼ ਦੇ ਵਿੱਚ ਜੀ ਐਸਜੀਪੀਸੀ ਸਾਡੀ ਮੇਨ ਸੰਸਥਾ ਸੀ ਜੀ। ਸਿੱਖਾਂ ਦੀ ਐਸਜੀਪੀਸੀ ਜਿਹੜੀ ਸੀ ਜੀ, ਉਹ ਸਾਡਾ ਹਾਈ ਕੋਰਟ, ਸੁਪਰੀਮ ਕੋਰਟ ਉਹ ਸੀ ਜੀ। ਅਸੀਂ ਉੱਥੇ ਜਾਣਾ ਸੀ। ਇਹਨਾਂ ਨੇ ਸਾਡੀ ਐਸਜੀਪੀਸੀ ਦੇ ਵਿੱਚ ਵੀ ਆਪਦੇ ਬੰਦੇ ਬਿਠਾਏ ਹੋਏ ਨੇ ਜੀ। ਸਾਡੇ ਜਥੇਦਾਰ ਨੇ ਜੀ, ਉਹ ਸਿਰਫ ਅੱਜ ਕਹਿ ਦਈਏ ਵੀ ਇਹ ਤਨਖਾਹੀ ਸਿੰਘ ਰਹਿ ਗਏ ਜੀ। ਅਸਲ ਸਿੰਘ ਗੁਰੂ ਸਾਹਿਬ ਨੂੰ ਮੰਨਣ ਵਾਲਾ ਕੋਈ ਨਹੀਂ ਜੀ। ਗੁਰੂ ਸਾਹਿਬ ਨੂੰ ਸਾਰੇ ਮੰਨਦੇ ਨੇ, ਪਰ ਗੁਰੂ ਸਾਹਿਬ ਦੀ ਕੋਈ ਨਹੀਂ ਜੀ ਮੰਨਦਾ। ਇਹ ਗੱਲ ਪੱਕੀ ਹੈ ਜੀ। ਬਾਣੀ ਤੇ ਬਾਣੇ ਤੋਂ ਦੂਰ ਕਰਿਆ ਗਿਆ ਜੀ ਸਾਡੇ ਬੱਚਿਆਂ ਨੂੰ। ਕੀ ਅੱਜ ਕੱਲ ਕੋਈ ਪੰਜਵਾਂ ਤਖਤ ਬਣਿਆ ਬੈਠਾ ਜੀ, ਕੋਈ ਬਾਬਾ ਬੁੱਢਾ ਸਾਹਿਬ ਦਾ ਤਖਤ ਹੈ ਜੀ, ਕੋਈ ਅਕਾਲੀ, ਕੋਈ ਅਲੱਗ, ਕੋਈ ਅਲੱਗ। ਕੀ ਗੁਰੂ ਸਾਹਿਬ ਦੇ ਸਮੇਂ ਅਲੱਗ ਸੀ ਜੀ? ਮਹਾਰਾਜ ਨੇ ਤਾਂ ਇੱਕ ਮੁੱਠ ਬਣਾਤੇ ਸੀ ਜੀ ਇਹ ਸਾਰੇ। ਮਹਾਰਾਜ ਨੇ ਪੰਜਾਂ 'ਚ ਪਰਮੇਸ਼ਵਰ ਵਿਖਾਇਆ ਸੀ ਜੀ ਗੁਰੂ ਸਾਹਿਬ ਨੇ। ਅੱਜ ਸਾਨੂੰ ਅਲੱਗ-ਅਲੱਗ ਕਰਕੇ ਜੀ ਜਥੇਬੰਦੀਆਂ ਨੂੰ ਪੈਸਾ ਆਉਂਦਾ ਹੈ ਜੀ। ਬਾਹਰ ਬੈਠੇ ਮੇਰੇ ਵੀਰਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਜ਼ੋਰ ਦਿੰਦੇ ਹੋ ਖਾਲਿਸਤਾਨ ਬਣਾਓ। ਮੈਨੂੰ ਇੱਕ ਗੱਲ ਦੱਸੋ ਭਾਜੀ, ਖਾਲਿਸਤਾਨ ਤੋਂ ਘੱਟ ਕੀ ਹੈ ਜੀ? ਕਿਸ ਪਿੰਡ ਦੇ ਵਿੱਚ ਗੁਰੂ ਸਾਹਿਬ ਦਾ ਨਿਸ਼ਾਨ ਸਾਹਿਬ ਨਹੀਂ ਝੂਲਦਾ ਜੀ? ਸਿੱਖ ਕਿਹੜੀ ਆਪਣੀ ਮਰਜ਼ੀ ਦੇ ਨਾਲ ਕਿਹੜਾ ਤਿਉਹਾਰ ਨਹੀਂ ਮਨਾ ਸਕਦੇ ਜੀ? ਫਿਰ ਇਦੋਂ ਉੱਤੇ ਖਾਲਸਾ ਰਾਜ ਕੀ ਹੋਏਗਾ ਜੀ? ਇਹ ਤਾਂ ਲੜਵਾਉਣ ਵਾਸਤੇ ਇਹਨਾਂ ਨੇ ਸਿਰਫ ਖਾਲਿਸਤਾਨ ਦਾ ਮੁੱਦਾ ਚੁੱਕਿਆ ਹੋਇਆ ਹੈ ਜੀ। ਅਸੀਂ ਨਹੀਂ, ਖਾਲਸਾ ਦਾ ਅਸਲ ਮਤਲਬ ਕਿਸੇ ਨੂੰ ਵੀ ਪਤਾ ਨਹੀਂ ਜੀ ਉਰੇ ਦੇ।
ਪਰ ਉਹ ਕਹਿੰਦੇ ਜੀ, ਉਹ ਕਹਿੰਦੇ ਵੀ ਖਾਲਿਸਤਾਨ ਦਾ ਮਤਲਬ ਵੀ ਖਾਲਸਾ ਰਾਜ, ਸਾਡਾ ਆਪਣਾ ਰਾਜ, ਸਾਡੇ ਆਪਣੇ ਕਾਨੂੰਨ। ਜਦੋਂ ਸਰਕਾਰਾਂ ਦੇ ਕਾਨੂੰਨ ਸਾਡੇ ਸਿੱਖਾਂ ਦੇ ਉੱਤੇ ਤਸ਼ੱਦਦ ਵਾਲੇ ਕਾਨੂੰਨ ਹੈ, ਨਾ ਸਾਨੂੰ ਇਨਸਾਫ ਬੇਅਦਬੀਆਂ ਦਾ ਮਿਲੇ ਜੀ, ਨਾ ਹੋਰ ਸਾਨੂੰ ਇਨਸਾਫ ਮਿਲੇ। ਆ ਬੱਚੇ ਦੀ ਲਾਸ਼ਾਂ ਰੱਖ ਕੇ ਜੇ ਪ੍ਰਵਾਸੀ 1 ਮਿੰਟ ਦੇ ਵਿੱਚ ਇਨਸਾਫ ਲੈ ਲੈਣ, ਪੰਜਾਬੀ ਇਸ ਤਰ੍ਹਾਂ ਰੋਲਣ, ਉਹ ਕਹਿੰਦੇ ਫਿਰ ਤਾਂ ਸਾਨੂੰ ਆਪਣੇ ਕਾਨੂੰਨ ਬਣਾ ਕੇ ਆਪਣਾ ਰਾਜ, ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਸਹੀ ਆ ਫਿਰ।
ਜੀ। ਬਿਲਕੁਲ ਜੀ, ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਸੀ ਜੀ। ਉਹਨਾਂ ਨੇ ਸੋਨਾ ਮਸਜਿਦਾਂ ਤੇ ਲਾਇਆ ਜੀ, ਮੰਦਰਾਂ ਤੇ ਲਾਇਆ ਜੀ। ਇਹਨਾਂ ਦਾ ਰਾਜ ਹੈ ਜੀ। ਚਲੋ ਰਾਜ ਸਦਾ ਅਕਾਲ ਪੁਰਖ ਉਸ ਖਾਲਸੇ ਦਾ ਇਹ ਤਾਂ ਰਹਿਣਾ ਹੈ ਜੀ, ਜੁਗੋ ਜੁਗ ਅਟਲ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਦੁਨੀਆ ਦੇ ਸਾਂਝੀ ਵਾਲਤਾ ਦਾ ਪ੍ਰਤੀਕ, ਸਭ ਦੇ ਗੁਰੂ ਨੇ ਜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਅੱਜ ਤੱਕ ਇਹਨਾਂ ਨੇ ਇਹ ਦੱਸੋ ਜੀ ਸਾਨੂੰ 84 ਦਾ ਕਿੰਨਾ ਕੁ ਹਿਸਾਬ ਦੇ ਦਿੱਤਾ ਜੀ ਇਹਨਾਂ ਨੇ? ਸੱਜਣ ਵਰਗੇ, ਟਾਈਟਲਰ ਵਰਗੇ ਅੱਜ ਵੀ ਆਜ਼ਾਦ ਫਿਰਦੇ ਨੇ ਜੀ, ਉਹ ਆਪਣੀਆਂ ਉਮਰਾਂ ਭੋਗ ਕੇ ਮਰੇ ਜੀ। ਜਿਨ੍ਹਾਂ ਮਾਵਾਂ ਦੇ ਸਾਹਮਣੇ ਉਹਨਾਂ ਦੇ ਪੁੱਤਾਂ ਦੇ ਗਲਾਂ 'ਚ ਟਾਇਰ ਪਾਤੇ ਜੀ, ਉਹ ਮਾਵਾਂ ਨੂੰ ਪੁੱਛੋ ਜੀ, ਜ਼ਿੰਦਗੀ ਤਾਂ ਉਹਨਾਂ ਦੀ ਨਰਕ ਹੋ ਗਈ ਜੀ। ਇਹਨਾਂ ਦਾ ਕੀ ਗਿਆ ਜੀ? ਇਹਨਾਂ ਨੇ ਤਾਂ ਹੁੰਗਾਰਾ ਦਿੱਤਾ ਵੀ ਸਾਡੀ ਮਾਂ ਮਾਰਤੀ, ਅਸੀਂ ਸਿੱਖਾਂ ਦਾ ਉਹ ਖਤਮ ਕਰ ਦਾਂਗੇ, ਪਰ ਖੁਰਾ ਖੋਜ ਮਿਟਾ ਦਾਂਗੇ।
ਪੂਰਾ ਹੋ ਜਾ
ਪਰ ਸਾਡੀ ਕੌਮ ਦਾ ਖੁਰਾ ਖੋਜ ਮਿਟਾਉਣ ਵਾਲੀ ਤਾਂ ਦੁਨੀਆ ਤੇ ਅਬਦਾਲੀ ਤੋਂ ਰਹਿ ਕੇ ਔਰੰਗੇ ਵਰਗੇ ਆ ਗਏ ਜੀ। ਜਦ ਕਿ ਹਿੰਦੂ ਧਰਮ ਨੂੰ ਬਚਾਉਣ ਵਾਲੇ ਧੰਨ ਸਾਹਿਬ ਸ੍ਰੀ ਗੁਰੂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ, ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ। ਅਸੀਂ ਇਹ ਨਹੀਂ ਕਹਿੰਦੇ ਵੀ ਇਹ ਕਹਿੰਦੇ ਨੇ ਜੀ ਸਿੱਖ ਇੱਕ ਕੇਸਾਧਾਰੀ ਹਿੰਦੂ ਨੇ ਜੀ, ਅਸੀਂ ਬਿਲਕੁਲ ਇਸ ਚੀਜ਼ ਨੂੰ ਰਿਸਪੈਕਟ ਨਹੀਂ ਕਰਦੇ ਜੀ। ਸਾਡੇ ਗੁਰੂ ਸਾਹਿਬ ਨੇ ਖਾਲਸਾ ਸਾਜਿਆ ਸੀ, ਸਾਡੇ ਨਾਂ ਪਿੱਛੇ ਸਿੰਘ ਸਾਜ ਲਾਇਆ ਸੀ ਜੀ, ਹਾਂ, ਆਪਣਾ ਨਿਆਰਾ ਪੰਥ ਚੋਜੀ ਪ੍ਰੀਤਮ ਸਾਡੇ ਗੁਰੂ ਦਸਵੇਂ ਮਹਾਰਾਜ ਨੇ ਜੀ।
ਨਿਆਰਾਪਣ ਸਾਨੂੰ ਬਖਸ਼ਿਆ।
ਗੁਰੂ ਸਾਹਿਬ ਦਾ ਮੁਕਾਬਲਾ ਤਾਂ ਗੱਲ ਤਾਂ ਦੂਰ ਦੀ ਗੱਲ ਜੀ, ਉਹਨਾਂ ਦੇ ਇਹਨਾਂ ਦੇ ਹਿਸਾਬ ਨਾਲ ਇਹਨਾਂ ਨੂੰ ਇਹ ਲੱਗਦਾ ਵੀ ਅਸੀਂ ਹੁਣ ਆਪਣਾ ਰਾਸ਼ਟਰ ਉਹ ਕਰਦੇ ਹਾਂ ਜੀ। ਸਾਡੇ ਗੁਰੂ ਸਾਹਿਬ ਨੇ ਤਾਂ ਸ਼ੁਰੂ ਤੋਂ ਕਹਿ ਦਿੱਤਾ, ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ ਜੀ। ਮਹਾਰਾਜ ਇਹ ਕਹਿ ਕੇ ਗਏ ਆ ਜੀ। ਫਿਰ ਗੁਰੂ ਸਾਹਿਬ ਨੇ ਅਸੀਂ ਰੋਜ਼ ਪੜ੍ਹਦੇ ਹਾਂ ਜੀ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਗੋਚ ਹੈ ਖੋਜ ਸ਼ਬਦ ਮਹਿਲੇ। ਪਰ ਇਹ ਤਾਂ ਹੈ ਹੀ ਹੈ ਜੀ, ਕੋਈ ਬਾਣੀ ਪੜ੍ਹਦਾ ਨਹੀਂ ਜੀ, ਸਿਰਫ ਮੱਥਾ ਟੇਕਣ ਜਾਂਦੇ ਨੇ ਜੀ ਗੁਰੂ ਸਾਹਿਬ ਨੂੰ।
ਤੁਸੀਂ ਇੱਕ ਗੱਲ ਕਹੀ ਵੀ ਮੈਂ ਭਾਈ ਡਰਾਈਵਰੀ ਕਰਦਾ, ਪਰ ਮੈਂ ਤੁਹਾਡੀਆਂ ਗੱਲਾਂ ਤੋਂ ਪ੍ਰਭਾਵਿਤ ਬਹੁਤ ਹੋਇਆ ਜੀ।
ਜੀ ਭਾਜੀ।
ਕਿਹੜੇ ਸਮੇਂ ਦੇ ਵਿੱਚ ਤੁਸੀਂ ਇੰਨੀ ਨੌਲੇਜ ਇਕੱਠੀ ਕਰਦੇ ਹੋ?
ਭਾਜੀ ਮੈਂ ਸ਼ੁਰੂ ਤੋਂ ਹੀ ਜੀ, ਮੈਂ ਸਿੱਖ ਪਰਿਵਾਰ ਦਾ ਬੱਚਾ ਜੀ, ਤੇ ਮੈਂ ਕਦੇ ਵੀ ਅੱਜ ਤੱਕ ਗੁਰੂ ਸਾਹਿਬ ਤੋਂ ਇਲਾਵਾ ਮੈਂ ਇਹ ਨਹੀਂ ਮੈਂ ਕਹਿੰਦਾ ਜੀ ਮੈਂ ਅੰਮ੍ਰਿਤ ਬਾਣਾ, ਹੁਣ ਮਹਾਰਾਜ ਅੱਗੇ ਅਰਦਾਸਾਂ ਕਰਦਾ ਜੀ, ਨਾਮਦਾਨ ਬਖਸ਼ ਦਿਓ ਦਾਤਾ, ਨਾਮਦਾਨ ਬਖਸ਼ ਦਿਓ ਜੀ। ਪਰ ਇਹ ਗੱਲ ਇਹ ਹੈ ਜੀ, ਇਹ ਸ਼ੇਰਾਂ ਦਾ ਬਾਣਾ ਹੈ ਜੀ, ਇਹ ਗਿੱਦੜਾਂ ਦੇ ਗਲਾਂ 'ਚ ਨਹੀਂ ਜੱਚਦਾ ਜੀ। ਲੋਕਾਂ ਨੇ ਤਾਂ ਕਿਰਪਾਨ ਦਾ ਮਜ਼ਾਕ ਬਣਾਤਾ ਜੀ, ਕੋਈ ਪਾ ਕੇ ਕੁਛ ਕਰਦਾ ਹੈ ਜੀ, ਕੋਈ ਕਹਿੰਦਾ ਜੀ ਸਾਨੂੰ ਕਿਹੜਾ ਕੋਈ ਵੇਖਦਾ ਏ ਜੀ। ਪਰ ਉਹ ਜਿਹੜਾ ਮਾਲਕ ਜਿਹਨੇ ਤੇਰੇ ਸਾਹਾਂ ਦਾ ਵੀ ਹਿਸਾਬ ਰੱਖਿਆ ਏ।
ਅੱਜ ਤਾਂ ਜੇ ਕਿਸੇ ਨੇ ਉੱਤੋਂ ਵੀ ਕਿਰਪਾਨ ਪਾਈ ਹੋਵੇ, ਜੇ ਉਹਨੂੰ ਕਹੀਏ ਨਾ ਵੀ ਫਲਾਣੀ ਤੋਂ ਕਿਸੇ ਧੀ ਦੀ ਇੱਜ਼ਤ ਲੁੱਟੋਗੀ, ਆ ਚੱਲੀਏ ਯਾਰ ਜਾ ਕੇ ਆਉਣਾ, ਅਗਲਾ ਕਹਿੰਦਾ ਮੈਂ ਨਹੀਂ ਜਾਣਾ ਯਾਰ, ਤੇ ਉੱਤੋਂ ਕਿਰਪਾਨ ਪਾ ਲੈਂਦੇ ਆ।
ਹਾਂ, ਅੱਜ ਤੇ ਮੈਂ ਤੁਹਾਨੂੰ ਦੱਸਿਆ ਏ ਜੀ, ਮਹਾਰਾਜ ਮਾਫ ਕਰਿਓ, ਗੁਰੂ ਸਾਹਿਬ ਕੇ ਮੂੰਹ ਚੋਂ ਇਹ ਸ਼ਬਦ ਕੱਢਣੇ ਪੈ ਰਹੇ ਨੇ ਜੀ। ਇਹ ਤਨਖਾਹੀ ਸਿੰਘ ਨੇ ਜੀ, ਪੈਸੇ ਦੇ ਪੁੱਤ ਨੇ ਜੀ, ਗੋਲਕਾਂ ਤੇ ਜਥੇਦਾਰ ਨੇ ਜੀ, ਉਹ ਕਾਬਜ ਹੀ ਗੋਲਕਾਂ ਕਰਕੇ ਨੇ। ਗੁਰੂ ਸਾਹਿਬ ਨੇ ਗੁਰਦੁਆਰਾ ਸਾਹਿਬ ਵਿੱਚ ਗੋਲਕ ਰੱਖੀ ਸੀ ਤਾਂ ਉਸ ਦਾ ਮਤਲਬ ਸੀ ਗੁਰੂ ਕੀ ਗੋਲਕ ਗਰੀਬ ਕਾ ਮੂੰਹ ਜੀ। ਮਹਾਰਾਜ ਨੇ ਇਹ ਨਹੀਂ ਸੀ ਕਿਹਾ ਵੀ ਤੁਸੀਂ ਆਪਣੀਆਂ ਚੌਧਰਾਂ ਘੋਟੋ ਜੀ। ਬਾਬਾ ਬਖਸ਼ੀਸ਼ ਸਿੰਘ ਜੀ ਖੜੇ ਨੇ ਜੀ, ਮੈਂ ਇਹਨਾਂ ਕੋਲ ਵੀ ਬੇਨਤੀ ਕਰੀ, ਮੈਂ ਕਿਹਾ ਮਹਾਰਾਜ ਬਾਬਾ ਜੀ ਇਹ ਪੰਜਾਬ ਦੇ ਵਿੱਚ ਬਹੁਤ ਇਹ ਕੀ ਹੋਣ ਲੱਗ ਗਿਆ ਜੀ। ਤੇ ਬਾਬਾ ਜੀ ਨੇ ਕਿਹਾ ਵੀ ਬਾਈ ਜੇ ਅਸੀਂ ਗੱਲ ਕਰਦੇ ਹਾਂ ਤਾਂ ਸਾਨੂੰ ਕੋਈ ਕਹਿ ਦਿੰਦਾ ਹੈ ਜੀ ਇਹ ਤਾਂ ਗੱਦਾਰ ਹੈ ਜੀ, ਇਹ ਕੌਮ ਦਾ ਇਹ ਹੈ ਜੀ। ਉਹ ਉਂਗਲਾਂ ਤਾਂ ਗੁਰੂ ਸਾਹਿਬ ਤੇ ਵੀ ਚੁੱਕੀਆਂ ਗਈਆਂ ਜੀ। ਅਸੀਂ
ਸਾਨੂੰ ਲਿਟਰੇਚਰ ਰੱਖਣ ਤੇ ਹੀ ਪਰਚੇ ਆ ਸਾਡੇ ਤੇ।
ਹਾਂਜੀ ਹਾਂ,
ਜੇ ਅਸੀਂ ਲਿਟਰੇਚਰ ਰੱਖ ਲਿਆ ਨਾ, ਉਹ ਬਨੂੜ ਵਾਲੇ ਮੁੰਡੇ ਹੁਣ ਤੱਕ ਨਹੀਂ ਛੁੱਟੇ ਹੈ।
ਹਾਂਜੀ ਹਾਂ,
ਤੁਸੀਂ ਰੱਖੋ ਚਾਰ ਸੰਤ ਜਰਨੈਲ ਸਿੰਘ ਦੀਆਂ ਭਿੰਡਾਂ ਬੁੱਕਾਂ, ਤੁਹਾਨੂੰ ਜੇ ਨਾ ਚੱਕ ਲੈਣ ਤੁਸੀਂ ਇੱਕ।
ਅਨੰਦਪੁਰ ਸਾਹਿਬ ਦਾ ਮਤਾ ਸੀ ਜੀ। ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਮੈਨੂੰ ਇੱਕ ਵੀ ਕੋਈ ਬੰਦਾ ਸਾਬਤ ਕਰ ਦਵੇ ਜੀ, ਇਹ ਆਮ ਆਦਮੀ ਪਾਰਟੀ, ਬੀਜੇਪੀ, ਅਕਾਲੀਆਂ ਚੋਂ ਜੀ। ਸਭ ਤੋਂ ਵੱਡੀ ਗੱਲ ਵੀ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਜਿੰਨੀਆਂ ਫੈਸਿਲਿਟੀਆਂ ਸਿੱਖਾਂ ਵਾਸਤੇ ਸੀ ਜੀ, ਓਨੀਆਂ ਹੀ ਫੈਸਿਲਿਟੀਆਂ ਹਿੰਦੂਆਂ ਵਾਸਤੇ ਸੀ। ਜੇ ਸਿੱਖਾਂ ਦਾ ਟੈਕਸ ਮਾਫ ਹੋਏਗਾ ਤਾਂ ਸੰਤਾਂ ਨੇ ਕਿਹਾ ਵੀ ਹਿੰਦੂਆਂ ਦੀਆਂ ਦੁਕਾਨਾਂ ਦਾ ਵੀ ਟੈਕਸ ਮਾਫ ਹੋਏਗਾ ਜੀ।
ਉਹ ਅਸਲ 'ਚ ਪੰਜਾਬੀਆਂ ਦਾ ਮਤਾ ਸੀ।
ਬਿਲਕੁਲ, ਪੰਜਾਬ ਇੱਕ
ਧਰਮ ਸਾਰੇ ਧਰਮਾਂ ਦੇ ਜਿਹੜੇ ਪੰਜਾਬ 'ਚ ਰਹਿੰਦੇ ਆ, ਸਾਰੇ ਧਰਮਾਂ ਤੇ 18 ਦੇ 18 ਮਤੇ ਆਪਾਂ ਦੇਖੀਏ।
ਜੀ ਬਿਲਕੁਲ ਜੀ। ਪੰਜਾਬ ਦੇ ਵਿੱਚ ਜੋ ਵੀ ਰਹਿੰਦਾ ਹੈ ਜੀ, ਜੋ ਅਸਲ ਪੰਜਾਬੀ ਹੈ ਜੀ, ਇਸ ਧਰਤੀ ਦਾ ਜੰਮਪਲ ਹੈ ਜੀ। ਇਹ ਜਿਹੜੇ ਪ੍ਰਵਾਸੀ ਆ ਗਏ ਜੀ, ਅਸੀਂ ਇਹਨਾਂ ਦੀ ਉਹ ਨਹੀਂ ਗੱਲ ਕਰਦੇ। ਜੋ ਇਸ ਧਰਤੀ ਦਾ ਪੰਜਾਬੀ ਜੰਮਪਲ ਹੈ ਜੀ, ਸੰਤਾਂ ਨੇ ਉਹਨਾਂ ਬਾਰੇ ਹਰ ਇੱਕ ਉਹ ਰੱਖਿਆ ਸੀ। ਸੰਤਾਂ ਨੂੰ ਕਿਉਂ ਦਬਾਇਆ ਗਿਆ ਜੀ? ਇੱਕ ਗੱਲ ਵੇਖਿਓ ਜੀ, ਸਾਡੀ ਕੌਮ ਨੂੰ ਮਾਰਨ ਵਾਸਤੇ ਸਾਡੀ ਕੌਮ ਦਾ ਕੋਈ ਜਥੇਦਾਰ ਉੱਠੇ ਜੀ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਵਰਗਾ ਜਥੇਦਾਰ ਨਾ ਆਇਆ ਏ ਨਾ ਦੁਬਾਰਾ ਆਉਣਾ ਏ ਜੀ। ਉਹਨਾਂ ਤੋਂ ਬਾਅਦ ਦਮਦਮੀ ਟਕਸਾਲ ਦਾ ਜਥੇਦਾਰ ਸਿਰਫ ਬਾਬਾ ਦੀਪ ਸਿੰਘ ਤੋਂ ਬਾਅਦ ਜੇ ਹੋਏ ਤਾਂ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਹੀ ਸਨ ਜੀ। ਉਹਨਾਂ ਨੂੰ ਅੱਤਵਾਦੀ ਕਹਿ ਕੇ, ਵੱਖਵਾਦੀ ਕਹਿ ਕੇ ਇਹਨਾਂ ਨੇ ਅਲੱਗ ਕਰ ਦਿੱਤਾ ਗਿਆ ਜੀ। ਆਰਐਸਐਸ ਆਪਣੇ ਬੱਚਿਆਂ ਨੂੰ ਜੀ, ਹਿੰਦੂਆਂ ਨੂੰ ਇਹ ਚੀਜ਼ਾਂ ਵਿਖਾ ਕੇ ਕਰ ਰਹੇ ਨੇ ਵੀ ਇਹ ਤਾਂ ਬੜਾ ਤਗੜਾ ਅੱਤਵਾਦੀ ਸੀ, ਇਹਨੇ ਬੱਸਾਂ 'ਚੋਂ ਉਤਾਰ ਉਤਾਰ ਕੇ ਮਾਰੇ, ਪਰ ਕਿਸੇ ਕੋਲ ਇੱਕ ਵੀ ਚੀਜ਼ ਦਾ ਪ੍ਰੂਫ ਨਹੀਂ ਹੈਗਾ ਸਰ, ਕੋਈ ਡਾਟਾ ਨਹੀਂ ਜੀ ਇਹਨਾਂ ਕੋਲ ਹੈਗਾ ਜੀ।
ਕੋਈ ਡਾਟਾ ਨਹੀਂ ਹੈਗਾ,
ਔਰ ਸਾਡੇ ਨਾਲ ਜਿਹੜਾ ਧੱਕਾ ਹੋਇਆ ਜੀ, ਉਹ ਆਮ ਜੱਗ ਜ਼ਾਹਰ ਹੈ ਜੀ।
ਉਹ ਵੀ ਡਾਟਾ ਹੈ।
ਪਰ ਸਿੱਖੋ ਇੱਕ ਗੱਲ ਯਾਦ ਰੱਖਿਓ, ਲੰਗਰ ਲਾਉਣ ਨਾਲ ਜਾਂ ਕਿ ਇਹ ਹੈਲਪਾਂ ਕਰਨ ਨਾਲ ਇੱਕ ਗੱਲ ਆਪਣਾ ਕਹਿੰਦੇ ਵੀ ਆਪਣੇ ਪਿਓ ਨੂੰ ਛੱਡ ਕੇ ਦੂਸਰੇ ਪਿਓ ਨੂੰ ਮੰਨਣਾ ਜੀ, ਇਹ ਕਿੱਧਰ ਦੀ ਸਿਆਣਪਤਾ ਹੈ ਜੀ? ਤੁਸੀਂ ਪੀਰਾਂ ਦੇ ਜਾਓ ਜੀ, ਤੁਸੀਂ ਮੰਦਰਾਂ 'ਚ ਜਾਓ, ਤੁਸੀਂ ਈਸਾਈਆਂ ਦੇ ਜਾਓ, ਪਰ ਇੱਕ ਗੱਲ ਯਾਦ ਰੱਖਿਓ, ਇਹ ਗੁਰੂ ਸਾਹਿਬ ਦਾ ਝਾਰਨਾ ਲੱਗਿਆ ਹੋਇਆ ਹੈ ਜੀ। ਇਹ ਮਹਾਰਾਜ ਇਹਨਾਂ ਦੇ ਹਿਸਾਬ ਨਾਲ ਨਹੀਂ ਜੀ ਕੰਮ ਹੋ ਰਿਹਾ। ਇਹਨਾਂ ਨੂੰ ਲੱਗ ਰਿਹਾ ਏ ਵੀ ਪਤਾ ਨਹੀਂ ਅਸੀਂ ਜਿਵੇਂ ਗੇਮ ਚਲਾ ਰਹੇ ਹਾਂ ਵੀ ਉਵੇਂ ਉਵੇਂ ਅਸੀਂ ਕਾਬਜ ਹੁੰਦੇ ਜਾ ਰਹੇ ਹਾਂ ਜੀ। ਇਹ ਗੁਰੂ ਸਾਹਿਬ ਦਾ ਝਾਰਨਾ ਲੱਗਿਆ ਏ ਜੀ। ਹੁਣ 96 ਕਰੋੜ ਖਾਲਸਾ ਸੱਜਣਾ ਏ ਜੀ, ਉਹ ਅਕਾਲ ਪੁਰਖ ਦੀ ਰਹਿਮਤ ਏ ਜੀ। ਦਿੱਲੀ ਤਖਤ ਪੇ ਬਹੇਗੀ ਆਪ ਗੁਰੂ ਕੀ ਫੌਜ, ਛਤਰ ਝੁੱਲੇਗਾ ਸੀਸ ਪੇ ਬੜੀ ਕਰੇਗੀ ਮੌਜ। ਮਹਾਰਾਜ ਸੱਚੇ ਪਾਤਸ਼ਾਹ ਸਦਾ ਕਹਿ ਗਏ ਜੀ, ਇਹ ਲਾਲ ਕਿਲੇ ਤੇ ਅੱਜ ਤੱਕ ਕਰਦੇ ਨੇ ਜੀ। ਇਹਨਾਂ ਨੂੰ ਇਤਿਹਾਸ ਨਹੀਂ ਪਤਾ ਜੀ, ਇਹਨਾਂ ਦੇ ਬੱਚਿਆਂ ਨੂੰ ਇਤਿਹਾਸ ਨਹੀਂ ਪਤਾ। ਉਲਟਾ ਸਿੱਖਾਂ ਨੂੰ ਵੱਖਵਾਦੀ, ਅੱਤਵਾਦੀ ਕਹਿ ਕੇ ਬਦਨਾਮ ਕਰਦੇ ਨੇ ਪਏ ਜੀ, ਅਲੱਗ-ਅਲੱਗ ਉਹਨਾਂ ਤੇ ਫਿਲਮਾਂ ਬਣਾ ਕੇ ਉਹ ਕਰ ਰਹੇ ਨੇ ਜੀ। ਇਹਨਾਂ ਨੂੰ ਭਾਈ ਖਾਲੜਾ ਜੀ, ਕੀ ਭਾਈ ਖਾਲੜਾ ਜੀ ਜਾਂ ਇੱਕ ਅੰਮ੍ਰਿਤਪਾਲ ਸਿੰਘ ਜੀ ਨੇ ਜੀ, ਅੰਮ੍ਰਿਤਪਾਲ ਸਿੰਘ ਤੇ ਕਿਹੜਾ ਐਸਾ ਕੇਸ ਸੀ ਵੀ ਉਹਦੇ ਤੇ NSA ਲੱਗ ਚੁੱਕੀ ਹੈ ਜੀ? ਡਰੱਗ ਰੈਕਟ ਦੇ ਐਡੇ ਐਡੇ ਕੇਸ ਆਏ, ਉਹਨਾਂ ਤੇ NSA ਕਿਉਂ ਨਹੀਂ ਲੱਗੀ ਜੀ? ਕਿਉਂ ਭਾਈ ਅੰਮ੍ਰਿਤਪਾਲ ਸਿੰਘ ਤੇ ਲੱਗੀ? ਕਿਉਂਕਿ ਖਾਲਸਾ ਵਹੀਰ ਚੱਲਦੀ ਸੀ ਜੀ, ਸਿੱਖ ਜਾਗਰੂਕ ਹੁੰਦੇ ਸਨ ਜੀ, ਸਿੱਖਾਂ ਨੂੰ ਉਠਾਇਆ ਜਾ ਰਿਹਾ ਸੀ ਜੀ, ਮੁੰਡੇ ਨਸ਼ਾ ਛੱਡ ਰਹੇ ਸੀ ਜੀ। ਤੇ ਇਸ ਲਈ ਉਹਨਾਂ ਨੂੰ ਇਹ ਸਰਕਾਰ ਦੀ ਤਾਂ ਇਹ ਮਨਸ਼ਾ ਹੀ ਨਹੀਂ, ਸਰਕਾਰ ਨਹੀਂ ਚਾਹੁੰਦੀ ਵੀ ਇਹ ਕੰਮ ਹੋਵੇ ਜੀ, ਵੀ ਸਿੱਖ ਦੁਬਾਰਾ ਉੱਠਣ। ਪਰ ਇੱਕ ਗੱਲ ਯਾਦ ਰੱਖਿਓ ਜੀ, ਉਸ ਅਕਾਲ ਪੁਰਖ ਦੇ ਹੁਕਮ ਨੇ ਜੀ ਖਾਲਸਾ ਰਾਜ ਆਉਣਾ ਏ, ਉਹਨੂੰ ਕੋਈ ਰੋਕਣ ਵਾਲਾ ਨਹੀਂ। ਉਹ ਅਟੱਲ ਬਚਨ ਨੇ ਗੁਰੂ ਸਾਹਿਬ ਦੇ। ਹੁਣ ਮਹਾਰਾਜ ਜਿਸ ਟਾਈਮ ਖਾਲਸਾ ਰਾਜ ਆਉਣਾ ਏ, ਉਸ ਟਾਈਮ ਉਹੀ ਜੀਵਤ ਰਹਿਣਾ ਹੈ ਜੀ ਜਿਹੜਾ ਉਸ ਅਕਾਲ ਪੁਰਖ ਨੂੰ ਮੰਨਦਾ। ਜਾਂ ਆਪਾਂ ਦੁਨੀਆ ਜੋ ਮਰਜ਼ੀ ਜਿੰਨੇ ਮਰਜ਼ੀ ਪਾਪ ਕਮਾ ਕੇ ਤੁਸੀਂ ਕਹੋ, ਉੱਪਰ ਦੀ ਤੁਸੀਂ ਜਿੰਨੇ ਮਰਜ਼ੀ ਸੱਚੇ ਹੋ ਜਾਓ ਜੀ, ਉਹ ਅਕਾਲ ਪੁਰਖ ਸੱਚੇ ਪਾਤਸ਼ਾਹ ਰੂਹ ਦੀ ਸੁਣਦੇ ਨੇ, ਮੂੰਹ ਦੀ ਨਹੀਂ ਸੁਣਦੇ।
ਬਿਲਕੁਲ।